ਰੱਬ ਦੇ।
ਬਖਸ਼ੋ ਬਖਸ਼ੋ ਬਾਣੀ ਸ਼ੇਸ਼ ਦਵਾਰ ਜੀ ਦੇ, ਇੱਕ ਵਾਰੀ ਸੀਮਾ ਰੇਤ ਭਰ ਜਾਵੇ ਜੇ ਤੇਰੀ ਪਦੈਸ਼ ਰਚੀ ਦਾ। ਮੈਂ ਔਗਣ ਹਾਰੇ ਨੇ ਬਹੁਤੇ
ਵੇਦਨਾ ਵਿਚਾਰੇ, ਖੁੱਲੇ ਆ ਭੰਡਾਰੇ ਰੱਬ ਦੇ, ਦਾਤਾਂ ਲੈਣਗੇ ਭਰੋਸਿਆਂ ਵਾਲੇ। ਖੁੱਲੇ ਆ ਭੰਡਾਰੇ ਰੱਬ ਦੇ, ਦਾਤਾਂ ਲੈਣਗੇ ਭਰੋਸਿਆਂ ਵਾਲੇ। ਖੁੱਲੇ ਆ ਭੰਡਾਰੇ ਰੱਬ ਦੇ।
ਓ ਨਾਵੇਂ ਤਾਂ ਰੱਬ ਦੇ ਘਰ ਬਾਰ ਲਟਾਤਾ ਨਰਸੀ ਸੇਠ ਨੇ, ਹੁਣ ਛੰਨ ਬੰਨੀ ਬੈਠਾ ਗੰਗਾ
ਦੇ ਕਿਨਾਰੇ। ਖੁੱਲੇ ਆ ਭੰਡਾਰੇ ਰੱਬ ਦੇ, ਦਾਤਾਂ ਲੈਣਗੇ ਭਰੋਸਿਆਂ ਵਾਲੇ। ਖੁੱਲੇ ਆ ਭੰਡਾਰੇ ਰੱਬ ਦੇ।
ਵੇਖੋ ਵਿਆਸੀ ਧਰ ਲਿਆ ਨਰਸੀ ਦੀ ਡੋਰੀ ਦਾ, ਭੇਜਿਆ ਕੁੜਮਾਂ ਨੇ ਲਾਗੀ ਨੂੰ, ਲਾਗੀ ਪੁੱਛਦਾ ਆ ਕੇ ਵਿੱਚ ਸਾਥ ਦੇ ਪਿੰਡ ਦੇ। ਲੋਕੀ ਕਹਿੰਦੇ ਉਹਨੇ ਤਾਂ ਨਾਵੇਂ ਰੱਬ ਦੇ ਬਵੰਜਾ ਤਾਜਾ ਲਟਾਤੀਆਂ, ਹੁਣ ਛੰਨ ਬੰਨੀ ਬੈਠਾ
ਗੰਗਾ ਦੇ ਕਿਨਾਰੇ। ਖੁੱਲੇ ਆ ਭੰਡਾਰੇ ਰੱਬ ਦੇ, ਦਾਤਾਂ ਲੈਣਗੇ ਭਰੋਸਿਆਂ ਵਾਲੇ। ਖੁੱਲੇ ਆ ਭੰਡਾਰੇ ਰੱਬ ਦੇ, ਦਾਤਾਂ ਲੈਣਗੇ ਭਰੋਸਿਆਂ ਵਾਲੇ। ਖੁੱਲੇ ਆ ਭੰਡਾਰੇ ਰੱਬ ਦੇ।
ਉਹ ਪਹੁੰਚਿਆ ਲਾਗੀ ਕੋਲੇ ਨਰਸੀ ਸੇਠ ਦੇ, ਵੇਖੋ ਇੱਕ ਰੁਪਈਆ ਸੀ ਕੋਲੇ ਨਰਸੀ ਸੇਠ ਦੇ, ਦੇਤਾ ਲਾਗੀ ਨੂੰ। ਕਹਿੰਦਾ ਗੰਢ ਖੋਲੀ ਜਾ ਕੇ
ਕੁੜਮਾਂ ਦੇ ਵਿਚਾਲੇ। ਖੁੱਲੇ ਆ ਭੰਡਾਰੇ ਰੱਬ ਦੇ, ਦਾਤਾਂ ਲੈਣਗੇ ਭਰੋਸਿਆਂ ਵਾਲੇ। ਖੁੱਲੇ ਆ ਭੰਡਾਰੇ ਰੱਬ ਦੇ, ਤਾ ਲੈਣਗੇ ਭਰੋਸਿਆਂ ਵਾਲੇ ਖੁੱਲੇ ਆ ਭੰਡਾਰੇ ਰੱਬ ਦੇ।
ਨਾਲੇ ਤਾਂ ਰੋਂਦਾ ਨਾਲੇ ਵਾਜਾਂ ਮਾਰਦਾ ਘਟਾਂ ਘਟਾਂ ਦੇ ਵਾਸੀ ਨੂੰ, ਕਹਿੰਦਾ ਰੱਖ ਲਈ ਲਾਜਾਂ ਰੱਖ ਲਈ ਲਾਜਾਂ ਔਗਣ ਹਾਰੇ ਦੀਆਂ, ਮੈਂ ਤਾਂ ਗੰਢ ਫੜੀ ਬਾਪੂ ਤੇਰੇ ਹੀ
ਸਹਾਰੇ। ਖੁੱਲੇ ਆ ਭੰਡਾਰੇ ਰੱਬ ਦੇ ਦਾਤਾਂ ਲੈਣਗੇ ਭਰੋਸਿਆਂ ਵਾਲੇ ਖੁੱਲੇ ਆ ਭੰਡਾਰੇ ਰੱਬ ਦੇ ਦਾਤਾਂ ਲੈਣਗੇ ਭਰੋਸਿਆਂ ਵਾਲੇ ਖੁੱਲੇ ਆ ਭੰਡਾਰੇ ਰੱਬ ਦੇ।
ਵੇਖੋ ਰਾਮਾ ਸ਼ਾਹੂਕਾਰਾਂ ਦਾ ਲੈ ਲਈ ਗੱਡੀ ਕੋਲੋਂ ਮਿਸਤਰੀਆਂ ਦਿਓ, ਮੌਲੇ ਫੜਨੇ ਵਿੱਚੋਂ ਸਾਥ ਦਿਓ, ਜਾਮਾ ਸ਼ਾਹੂਕਾਰਾਂ ਦਾ ਹੱਕਣੇ ਆਉਂਦੇ ਨਾ, ਵਾਜਾਂ ਮਾਰਦਾ ਕਟਾਂ ਕਟਾਂ ਦੇ ਵਾਸੀ ਨੂੰ ਲੈ ਲਾ ਖਬਰਾਂ ਲੈ ਲਾ ਖਬਰਾਂ ਔਗਣ ਹਾਰੇ ਦੀਆਂ, ਲੋਕਾਂ ਭਾਰੀ ਮਾਰਦਾ ਬਲਦਾਂ ਨੂੰ
ਲਲਕਾਰੇ ਖੁੱਲੇ ਆ ਭੰਡਾਰੇ ਰੱਬ ਦੇ ਦਾਤਾਂ ਲੈਣਗੇ ਭਰੋਸਿਆਂ ਵਾਲੇ ਖੁੱਲੇ ਆ ਭੰਡਾਰੇ ਰੱਬ ਦੇ ਦਾਤਾਂ ਲੈਣਗੇ ਭਰੋਸਿਆਂ ਵਾਲੇ ਖੁੱਲੇ ਆ ਭੰਡਾਰੇ ਰੱਬ ਦੇ।
ਓ ਸੁਣ ਕੇ ਬੇਨਤੀਆਂ ਆਪਦੇ ਪਿਆਰੇ ਦੀਆਂ, ਆਉਣਾ ਰੱਬ ਸੱਚੇ ਦਾ ਰੂਪ ਬਦਲ ਕੇ ਵਿਸ਼ਵਕਰਮੇ ਦਾ, ਹੱਥ ਵਿੱਚ ਤੇਸਾ ਤੇ
ਬਗਲ ਵਿੱਚ ਆਰੇ ਖੁੱਲੇ ਭੰਡਾਰੇ ਰੱਬ ਦੇ ਦਾਤਾਂ ਲੈਣਗੇ ਭਰੋਸਿਆਂ ਵਾਲੇ ਖੁੱਲੇ ਆ ਭੰਡਾਰੇ ਰੱਬ ਦੇ।
ਕਹਿੰਦੇ ਵਾਸੀ ਕਟਾਂ ਕਟਾਂ ਦੇ ਤੇਰਾ ਜਾਮਾ ਸ਼ਾਹੂ ਕਾਰਾਂ ਦਾ, ਇਹ ਕੰਮ ਹੈ ਸਾਡੇ ਵਰਗੇ ਲੋਕਾਂ ਦਾ। ਆਪੇ ਤੈਨੂੰ ਪਹੁੰਚਾ ਦਾਂਗੇ ਜਿੱਥੇ ਤੂੰ ਪਹੁੰਚਣਾ। ਹੁਣ ਪੈ ਜਾ ਹੋ ਕੇ ਗੱਡੀ
ਦੇ ਵਿਚਾਲੇ, ਖੁੱਲੇ ਆ ਭੰਡਾਰੇ ਰੱਬ ਦੇ, ਦਾਤਾ ਲੈਣਗੇ ਭਰੋਸਿਆਂ ਵਾਲੇ। ਖੁੱਲੇ ਆ ਭੰਡਾਰੇ ਰੱਬ ਦੇ, ਦਾਤਾ ਲੈਣਗੇ ਭਰੋਸਿਆਂ ਵਾਲੇ। ਖੁੱਲੇ ਆ ਭੰਡਾਰੇ ਰੱਬ ਦੇ।
ਲੈ ਲੈ ਅਵਤਾਰੇ ਵਿੱਚ ਸਰਸੇ ਸ਼ਹਿਰ ਦੇ, ਬਾਤਾ ਕੁੜਮਾਂ ਨੇ ਵਿੱਚ ਗਊਸ਼ਾਲਾ ਦੇ ਰੱਖ ਲੈ ਚਵਾਰੇ ਹੋਰਾਂ ਵਾਸਤੇ। ਨਾਲੇ ਤੱਤੇ ਪਾਣੀ ਫੜਾ ਦੇ ਨਹਾਉਣ ਨੂੰ, ਨਾਲੇ ਮਾਰਦੇ ਮਿਹਣੇ। ਵੇਖਾਂਗੇ ਲੈਂਦਾ ਖਬਰਾਂ ਜਿਹਦੀ ਖਾਤਰ ਪਚਵੰਜਾ ਤਜਾਂ ਲਟਾ ਦੀਆਂ। ਭੱਜੀਆਂ ਮੇਣਿਆਂ ਤੋਂ ਵੇਖੋ ਰੱਬ ਨੂੰ ਖਬਰਾਂ ਲੈਣੀਆਂ ਪੈ ਗਈਆਂ। ਰੂਪ ਬਦਲ ਕੇ ਆ ਗਏ ਬਦਲੀ ਦਾ, ਨਾਲੇ ਤਾਂ ਗਊਸ਼ਾਲਾ ਸਾਫ਼ ਕੀਤੀ ਨਰਸੀ ਸੇਠ ਦੀ, ਨਾਲੇ ਤੱਤੇ ਪਾਣੀ ਸੀ
ਨਰਸੀ ਦੇ ਠਾਰੇ। ਖੁੱਲੇ ਆ ਭੰਡਾਰੇ ਰੱਬ ਦੇ, ਦਾਤਾ ਲੈਣਗੇ ਭਰੋਸਿਆਂ ਵਾਲੇ। ਖੁੱਲੇ ਆ ਭੰਡਾਰੇ ਰੱਬ ਦੇ, ਦਾਤਾ ਲੈਣਗੇ ਭਰੋਸਿਆਂ ਵਾਲੇ। ਖੁੱਲੇ ਆ ਭੰਡਾਰੇ ਰੱਬ ਦੇ।
ਆਗੇ ਵਿੱਚ ਖੁਸ਼ੀਆਂ ਦੇ ਕਹਿੰਦੇ ਸੇਠ ਨੂੰ ਜਿਹੜਾ ਕੁਝ ਮੰਗਣਾ ਅੱਜ ਮੰਗ ਲੈ। ਕਹਿੰਦਾ ਧਰਮੀਆਂ ਕੁਝ ਨਹੀਂ ਚਾਹੀਦਾ, ਇਹੋ ਜੀ ਸ਼ੱਕ ਭਰ ਦੋ ਮੇਰੀ ਲੋਧੀ ਦੀ, ਜਿਹੜੀ ਨਾ ਕਿਸੇ ਨੇ ਭਰੀ ਹੋਵੇ ਨਾ ਕੋਈ ਭਰ ਸਕੇ ਗਾਹਾਂ ਨੂੰ। ਵੇਖੋ ਵਰਖਾ ਕੀਤੀ ਗੱਠਾਂ ਤੇ ਹੁੰਡਾਂ ਦੀ, ਉਹ ਵੀ ਭੈਣ ਕਹਿਣ ਲੱਗ ਗਈ ਸੀ ਧੰਨ ਧੰਨ ਹੈ ਬਾਪੂ ਦੇ
ਸ਼ਾਹੂਕਾਰੇ। ਖੁੱਲੇ ਆ ਭੰਡਾਰੇ ਰੱਬ ਦੇ, ਦਾਤਾ ਲੈਣਗੇ ਭਰੋਸਿਆਂ ਵਾਲੇ। ਖੁੱਲੇ ਆ ਭੰਡਾਰੇ ਰੱਬ ਦੇ, ਦਾਤਾ ਲੈਣਗੇ ਭਰੋਸਿਆਂ ਵਾਲੇ। ਖੁੱਲੇ ਆ ਰੱਬ ਦੇ।
ਵੇਖੋ ਇੱਕ ਗੱਠ ਵੱਜੀ ਵਿੱਚ ਕੁੜਮਣੀ ਦੇ ਟੂਈ ਦੇ, ਪਈ ਗਈ ਮੰਜੇ ਤੇ ਆਂਢਣਾ ਗਵਾਂਢਣਾ ਆਉਂਦੀਆਂ ਖਬਰਾਂ ਲੈਣ ਉਸ ਦੀਆਂ, ਨਾਲੇ ਮਾਰਦੀਆਂ ਮਿਹਣੇ ਉਸ ਨੂੰ, ਇਹ ਧੀ ਐ ਤੂੰਬੇ ਵਾਲਿਆਂ ਦੀ, ਤੂੰਬੇ ਵਾਲੇ ਨਾ
ਕਿਸੇ ਤੋਂ ਹਾਰੇ। ਖੁੱਲੇ ਆ ਭੰਡਾਰੇ ਰੱਬ ਦੇ, ਦਾਤਾ ਲੈਣਗੇ ਭਰੋਸਿਆਂ ਵਾਲੇ। ਖੁੱਲੇ ਆ ਭੰਡਾਰੇ ਰੱਬ ਦੇ।
ਪੁੱਛਿਆ ਜਦੋਂ ਨਰਸੀ ਨੂੰ ਦੱਸ ਹੋਰ ਕੀ ਚਾਹੀਦਾ, ਕਹਿੰਦਾ ਧਰਮੀਆਂ ਇੱਕ ਘਰ ਰਹਿ ਗਿਆ ਮਾਤਾ ਦਾ, ਸਵਾ ਘੜੀ ਕੱਲੀ ਦੇ ਘਰ ਕੀਤੀ ਵਰਖਾ ਗੱਠਾਂ ਹੁੰਡਾਂ ਦੀ। ਉਹ ਵੀ ਕਹਿਣ ਲੱਗੀ ਸੀ ਧੰਨ ਧੰਨ ਹੈ ਨਰਸੀ ਦੇ
ਸ਼ਾਹੂਕਾਰੇ। ਖੁੱਲੇ ਆ ਭੰਡਾਰੇ ਰੱਬ ਦੇ, ਦਾਤਾ ਲੈਣਗੇ ਭਰੋਸਿਆਂ ਵਾਲੇ। ਖੁੱਲੇ ਆ ਭੰਡਾਰੇ ਰੱਬ ਦੇ, ਦਾਤਾ ਲੈਣਗੇ ਭਰੋਸਿਆਂ ਵਾਲੇ। ਖੁੱਲੇ ਆ ਭੰਡਾਰੇ ਰੱਬ
ਦੇ। ਧਰਮੀ ਸਾਥ ਗੁਰੂ ਜਿਵੇਂ ਸਾਰਾ ਲਈਆਂ ਨਰਸੀ ਸੇਠ ਦੀਆਂ, ਉਵੇਂ ਲਈ ਲਿਓ ਸਾਈ ਦੀਆਂ, ਉਵੇਂ ਸ਼ੱਕਾਂ ਭਰ ਦਿਓ ਆਪਦੀ ਪਦੈਸ਼ ਰਾਜੀ ਦੀਆਂ, ਕੋਈ ਵਾਂਝਾ ਛੱਡਿਓ ਨਾ। ਆਉਣਾ ਤੁਹਾਡਾ ਵਿੱਚ ਬੀਬੀ ਵਾਲੇ ਦੇ ਤਾਕਤ ਢਹਾਲੇ ਜੌੜਿਆਂ ਨੇ ਭਾਜਨ ਦਿੱਤੇ ਰਾਜ ਜਨਕ ਬਦੇਹੀ ਦੇ ਨਾਲ ਦੀ। ਇੱਕ ਵਾਰੀ ਸਿਮਰੇ ਤੋਂ ਹੁੰਦੇ ਜੰਮਣੇ ਤੇ ਮਰਨੇ
ਤੋਂ ਛੁਟਕਾਰੇ। ਖੁੱਲੇ ਆ ਭੰਡਾਰੇ ਰੱਬ ਦੇ, ਦਾਤਾ ਲੈਣਗੇ ਭਰੋਸਿਆਂ ਵਾਲੇ। ਖੁੱਲੇ ਆ ਭੰਡਾਰੇ ਰੱਬ ਦੇ, ਦਾਤਾ ਲੈਣਗੇ ਭਰੋਸਿਆਂ ਵਾਲੇ। ਖੁੱਲੇ ਆ ਭੰਡਾਰੇ ਰੱਬ ਦੇ।